जड़ा टारगेटड कैसो ऑपरेशन जेड एक महीने पहला शुरू किया गया है अज चौथा ऑपरेशन किया हर हफ्ते कर रहे हैं ईडबल्यू एस कॉलोनी ताजपुर रोड आइडेंटिफाइड दस पिडल दस दस आइडेंटाइड से सर्वेलेंस चल रही थी सान सर्वेलेंस तो बाद अज सवेरे ਟਾਰਗੇਟਡ ਰੇਡਸ ਕਰਾਈ ਗਈਆਂ ਤੇ 8 ਵਿੱਚੋਂ 10 ਵਿੱਚੋਂ 8 ਬੰਦੇ ਫੜੇ ਗਏ ਜੀ ਪੰਜ ਪਰਚੇ ਐ ਐਨਡੀਡੀ ਐਫਾਇਰ ਦਿੱਤੀ ਗਈਆਂ ਤੇ ਕਾਫੀ ਰਿਕਵਰੀ ਹੋਈ ਹੈ ਰਿਕਵਰੀ ਦੀ ਡਿਟੇਲ ਤੁਹਾਨੂੰ ਦੁਪਹਿਰ ਤੱਕ ਅਪਡੇਟ ਦੱਸ ਦੇਣੀ ਹੈ ਹਾਂ ਜੀ ਹਾਂ ਜੀ ਹੈ ਕੋਈ ਇਹ ਜਿਹੜੇ 8 ਬੰਦੇ ਫੜੇ ਹਨ ਟੋਟਲ ਮਿਲਾ ਕੇ 40 ਤੋਂ ਜ਼ਿਆਦਾ ਪਰਚੇ ਹਨ ਹਾਂਜੀ ਉਹ ਹੀ ਹੈ ਕਿ ਕਦੇ ਇੰਟਰਮੀਡੀਏਟ ਕਾਉਂਟਿਟੀ ਹੁੰਦੀ ਹੈ ਸਮਾਲ ਕਾਉਂਟਿਟੀ ਹੁੰਦੀ ਹੈ ਫਿਰ ਇਹ ਬੇਲ ਹੋ ਜਾਂਦੀ ਹੈ ਫਿਰ ਬਾਹਰ ਆ ਕੇ ਫਿਰ ਦੁਬਾਰਾ ਕੁਛ ਨਾ ਕੁਛ ਕਰਦੇ ਰਹਿੰਦੇ ਸਰ ਇਹ ਸਵੀਦਨਸ਼ੀਲ ਇਹ ਹੈਗਾ ਵਾ ਜਿਹੜਾ ਕੇ ਏਡਬੀਐਸ ਕੋਰੋਨੀਆ ਜਈ ਵਾਰੀ ਉਸ ਦੇ ਉੱਤੇ ਵੀ ਇਹਨਾਂ ਨੇ ਸਾਹਮਣਾ ਕਰਨ ਦੀ ਕੋਸ਼ਿਸ਼ ਨਹੀਂ ਹੁੰਦੀ ਹੁੰਦਾ ਜੀ ਉਹ ਹਾਂ ਸਰ ਐਨਡੀਕੇਸ ਤੋਂ ਇਲਾਵਾ ਹੋਰ ਵੀ ਕੋਈ ਦੂਸਰੇ ਕ੍ਰਿਮੀਨਲ ਕੋਈ ਹੈ ਪਰਚੇ ਆਲਰੇਡੀ ਹੈ ਇਸ ਡੈਕਸ਼ੀਆ ਨਹੀਂ ਇਹ ਵੀ ਇਹ ਸਾਰਾ ਇੰਟਰ ریلیਟਡ ਹੈ ਜੀ ਤਿੰਨ ਚਾਰ ਹੈ ਸ਼ਾਇਦ ਪਰਚੇ ਪਟਿਕਾ ਰੈਂਦੇ ਵੀ ये सारी कर देंगी हाँ बरामदगी हुई है डिटेल तुम दस दी जाएगी देखो पता क्या प्रायोरिटी ऑफ पंजाब पुलिस एंड टॉप मोस्ट गवर्नमेंट ऑफ पंजाब ਤੇ ਸਾਡਾ ਸਾਰਾ ਫੋਕਸ ਜਿਹੜਾ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਹ ਚੱਲ ਰਿਹਾ ਕੋਈ ਹੋਰ ਕੋਈ ਕੁਸ਼ਨ ਕੋਈ ਹਾਂ ਜੀ ਪੰਜ ਪਰਚੇ ਦਰਜ ਹੋਏ ਨੇ 8 ਬੰਦੇ ਗ੍ਰਫਤਾਰ ਨੇ ਜੀ ਨਾਮ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ ਹਾਂਜੀ ਨਹੀਂ ਜੀ ਨਹੀਂ ਨਹੀਂ ਟੋਟਲ 10 ਰੇਡਜ਼ ਹੋਈਆਂ 8 ਬੰਦੇ ਫੜੇ ਗਏ ਨੇ ਜੀ ਤੇ ਪੰਜ ਪਰਚੇ ਜੀ ਜੀ ਦੇਖਿਆ ਕਿ ਪਾਉਣਾ ਸਾਈਡੀ ਕੋਈ ਹੈ ਕੰਪਨੀ ਬਲੋਕੀ ਮੈਸ਼ਿਨ ਦਾ ਬਣਾਉਗਾ ਉਹਨਾਂ ਦੇ ਜੇਸਨੇਮ ਦਾ ਵੀ ਹੋ ਗਿਆ ਦੇਖੋ ਬੂਟ ਲੈਗਰਸ ਤੇ ਪਰਚਾ ਤੇ ਰੋਜ਼ ਦੋ ਤਿੰਨ ਦੋ ਤਿੰਨ ਐਕਸਰਸਾਈਜ਼ ਐਕਟ ਤੇ ਹੋ ਰਹੇ ਨੇ ਤੇ ਇਹਦੇ ਚ ਜਿਹੜੀ ਜਿਹੜਾ ਬ੍ਰਾਂਡ ਸੀਗਾ ਉਹਦੇ ਸੈਂਪਲ ਜਿਹੜੇ ਹੈ ਉਹ ਐਫਐਸਐਲ ਨੂੰ ਭੇਜ ਦਿੱਤੇ ਗਏ ਤੇ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈ ਉਹ ਵਿਸਰ ਰਿਪੋਰਟ ਦੇ ਨਾਲ ਹੀ ਆਉਗੀ ਉਹ ਵੀ ਭੇਜ ਦਿੱਤੀ ਗਈ ਹੈ ਜੀ ਜੀ ਦੇਖੋ ਪਤਾ ਗਿਆ ਚਤੇ ਲੀਗਲ ਸ਼ਰਾਬ बिकਦੀ ਹੈ ਸਾਡਾ ਜਿਹੜਾ ਫੋਕਸ ਹੈ ਉਹ ਆਹੀ ਫੋਕਸ ਹੈ ਕਿ ਟਾਰਗੇਟਡ ਰੇਡਸ ਕਰਾਂ ਪਹਿਲੇ ਸਰਵਲੈਂਸ ਕਰਨ ਫਿਰ ਟਾਰਗੇਟਡ ਰੇਡਸ ਕਰਨ ਨਹੀਂ ਤਾਂ ਇਦਾਂ ਪੁਲਿਸ ਜਾਏਗੀ ਘੂਟਰ ਬਜਾ ਕੇ ਲੋਕ ਭੱਜ ਜਾਂਦੇ ਸਰਵਲੈਂਸ ਤੋਂ ਬਾਅਦ ਜਦ ਵੀ ਰੇਡ ਹੋਏ ਜਾਂ ਕੋਈ ਕਾਰਵਾਈ ਹੋਏ ਤੇ ਉਹਦੇ ਵਿੱਚ ਜਿਹੜਾ ਰਿਜ਼ਲਟ ਹੈ ਉਹ ਬਹੁਤ ਅੱਛਾ ਮਿਲਦਾ ਈਡਬਲਿਊ ਐਸ ਕਲੋਨੀ ਹੈ ਤਾਜਪੁਰ ਹਾਂਜੀ ਠੀਕ ਹੈ